ਭੱਜਿਆ ਭੱਜਿਆ। ਤੁਸੀਂ ਦੋਨੇ ਹੋ ਤੇ ਤੁਸੀਂ ਦੋਨੇ ਹੈ ਨਾ। ਰੱਸੇ ਦਾ ਕੰਪੀਟੀਸ਼ਨ ਸਪੀਡ 'ਚ ਤਿੰਨ ਰਾਉਂਡ ਕਰਾ ਲਓ, ਜ਼ੋਰ ਦਾ ਵੀ ਪਤਾ ਲੱਗ ਜੂ। ਤਿੰਨ ਕਰਾ ਲਾ, ਠੀਕ ਆ? ਤਿੰਨਾਂ ਚੋਂ ਜਿਹੜਾ ਦੋ ਜਿੱਤ ਗਿਆ ਉਹ ਜਿੱਤ ਗਿਆ। ਤੇ ਬਸ ਤੂੰ ਬਣਾਉਣਾ। ਇੱਕ ਮਿੰਟ, ਮੈਂ ਆਪੀ ਬਾਕੀ ਮੈਂ ਆਪੀ ਤੁਰ ਕੇ ਆ ਜੂ ਉੱਥੇ। ਤੇ ਆ ਲੈਨ ਟਪਾ।
ਬਾਈ ਇਹਨਾਂ ਨੂੰ ਉੱਧਰ ਵੀ ਅਸੀਂ ਸਲਾਹ ਕਰਨੀ ਆ। ਨਹੀਂ ਨਹੀਂ ਬਈ, ਸਲਾਹ ਹੋਊਗੀ ਸਾਰਿਆਂ ਦੀ ਇੱਕੋ ਵਾਰ।
ਓਏ ਫੇਰ ਬਾ- ਬਾਅਦ ਚ ਉਦਾਂ ਰੱਸਾ ਖਿਚਾਵਾਂਗੇ ਤੁਹਾਨੂੰ, ਠੀਕ ਆ? ਆ ਤੁਹਾਡਾ ਟਾਇਰ ਵਾਲਾ, ਫਿਰ ਦੋਨੇ ਉਹ ਦੂਜੇ ਜਿਹੜਾ ਆਪਣੇ ਤਲਾ ਖਿੱਚ ਦਿੰਦੇ ਆ ਕਿ ਉਸ ਲੋਟ ਦੋ ਆਫ ਬਾਰ। ਬਾਈ ਚਲੋ ਖੜੋ ਰੈਡੀ, ਇੰਨਾ ਟਾਈਮ ਨਹੀਂ। ਚਲਾ ਜਾ, ਬਣਾ ਲਈ ਟਾਇਰ ਦੀ। ਆ ਜਾ, ਭੱਜਿਆ ਭੱਜਿਆ। ਵੀ ਪੂਰੇ ਟਾਇਰ ਤੇ ਦੇਖਣਾ ਕਿ ਟੱਚ ਕਰਾਉਣਾ? ਆ ਦੇਖ ਲੈ ਬਾਈ।
ਕਿੰਨਾ ਬਾਈ?
ਗਿਆਰਾਂ ਗਿਆਰਾਂ ਇਕਤਾਲੀ।
ਇਕਤਾਲੀ।
ਆ ਦੇਖ ਲੈ ਵੀ, ਗਿਆਰਾਂ ਇਕਤਾਲੀ, ਠੀਕ ਆ। ਇਹਨਾਂ ਨੇ ਜਿੱਤ ਜਾਣਾ।
ਓ
ਨੌ
ਚਲੋ
ਨੌ। ਮਿੱਤਰੋ, ਇੱਕ ਰਾਉਂਡ ਜਿੱਤ ਗਏ ਵੱਡੇ ਹੁਣੇ, ਹੁਣ ਦੂਜਾ ਰਾਉਂਡ ਸ਼ੁਰੂ ਹੋਣ ਲੱਗਿਆ ਵਾ। ਇੱਕ ਜ਼ੀਰੋ ਹੋ ਗਿਆ ਵੀ, ਵੱਡੇ ਵੱਡੇ ਵਾਲੀ ਟੀਮ ਜਿੱਤ ਗਈ ਇੱਕ ਪਹਿਲਾ। ਉਹ ਨਹੀਂ ਬਾਈ, ਹੈਲੋ, ਪੁਆਇੰਟ ਉੱਧਰ ਦੇਣਾ, ਆਪੋਜੀਸ਼ਨ ਟੀਮ ਇੱਥੇ ਆ ਜਾਵੇ। ਉਹ ਮੂਰੇ ਮੂਰੇ ਲਾਈਨ ਚੈੱਕ ਕਰੀ, ਲਾਈਨ ਚੈੱਕ ਰੈਡੀ। ਦੇਖ ਲਾ ਵੀ ਟਾਈਮ। ਰੈਡੀ ਹੋ? ਸਟਾਰਟ। ਚਲਾ ਜਾ। ਲਾਈਨ ਟੱਚ ਦੇਖਣਾ, ਲਾਈਨ ਟੱਚ। ਉੱਤੇ ਨੂੰ ਜਿਹੜਾ ਮਾਰਦਾ ਨਾ, ਇਹੀ ਤਿੰਨ ਸਕਿੰਟ ਖਰਾਬ ਕਰ ਲੈਣਾ। ਤੂੰ ਸਿੱਧਾ ਲਾਈਨ ਟੱਚ ਕਰਾ। ਨੌਂ ਚੌਂਤੀ ਆ।
ਇਹਨਾਂ ਦਾ ਕਿੰਨਾ ਬਾਈ?
ਇਹਨਾਂ ਦਾ ਸਨੀ ਪਹਿਲਾਂ ਵਾਲਾ ਤਾਂ ਸਨੀ ਨੌਂ ਨੌਂ ਚੌਂਤੀ ਆ ਜਿਹੜਾ ਤੂੰ ਉੱਤੇ। ਬਸ ਠੀਕ ਆ, ਨੌਂ ਚੌਂਤੀ ਆ ਉਹਨਾਂ ਦਾ ਟਾਈਮ, ਠੀਕ ਆ। ਲੈ ਵੀ ਮਿੱਤਰੋ, ਬਣਦੀ ਆ। ਆ ਟਾਈਮ ਦੇਖ ਲਾ ਜਾ। ਆਹੀ ਆ, ਠੀਕ ਆ। ਹੁਣ ਰੈਡੀ ਹੋ? ਸਟਾਰਟ।
ਬਣ ਗਈ ਗੱਲ, ਚੱਲ ਬਣ ਗਈ, ਬਣ ਗਈ ਗੱਲ, ਬਣ ਗਈ ਗੱਲ, ਬਣ ਗਈ ਗੱਲ। ਸਾਲਿਆ ਮੇਰੇ
ਨੌ ਅੱਠ ਨੌ ਅੱਠ ਆ, ਨੌ ਅੱਠ ਆ। ਹੁਣ ਹੁਣ ਹਟ ਜੂਗੀ ਸਾਲੇ। ਉਹ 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 ਤੈਂ ਰੱਸਾ ਕਿੱਥੇ ਖਿੱਚਣਾ, ਉਹਨੂੰ ਲਾ ਮੂਰੇ।
ਉਹ ਬਾਈ, ਉਹ ਯਾਰ ਸੜ ਦਿੰਦਾ ਬਾਹਲਾ, ਖਿੱਚਦਾ ਨਹੀਂ।
ਉਹਦੀਆਂ ਬਾਹਾਂ ਤੇ ਤੇਰਾ ਬਾਹਾਂ ਦਾ ਫਰਕ ਆ। ਚਲੋ ਕੋਈ ਨਹੀਂ, ਮੈਨੇ ਆਉਂ ਸੀ, ਮੈਂ ਕਿਹਾ ਇੱਕ ਇੱਕ ਜਿੱਤੋਗੇ, ਫਿਰ ਲਾਸਟ ਵਾਲਾ ਮੈਚ ਕਿਹੜਾ ਲੱਗੂ।
ਬਾਈ ਉਹ ਲੈਣ ਦਾ ਮੇਰਾ ਧਿਆਨ ਰੱਖ।
ਥੋੜਾ ਟਾਈਟ ਕਰੋ ਰੱਸਾ।
ਬਸ ਮੈਂ ਦੇਖ ਲਈ ਲਾਈਨ ਦੀਂਦੀ ਇੱਥੋਂ। ਬਾਈ ਬਾਲ ਪੈਰ ਨਹੀਂ ਹਿਲਾਉਣੇ, ਬਾਹਾਂ ਦੀ ਐਕਸਰਸਾਈਜ਼ ਆ ਇਹ। ਇੱਕ ਮਿੰਟ, ਨੌਂ ਅੱਠ ਤੇ ਚਲੋ ਤਾਂ ਨਿਬੜੀ, ਟਾਈਮ ਜ਼ੀਰੋ ਆ, ਠੀਕ ਆ। ਇੱਕ ਮਿੰਟ, ਆ ਰੱਸੀ। ਉਹ ਰੈਡੀ ਹੋ? ਸਟਾਰਟ। ਪਰੇ ਹੋ ਜਾ, ਪਰੇ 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 ਪਰੇ। Video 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 video.
ਨੀਮਾ ਕਰਕੇ ਖਿੱਚ ਲੈ ਤੂੰ, ਉੱਚਾ ਕਿਉਂ ਖਿੱਚਦਾ ਮੈਂ? ਛਿਆਸੀ ਹੋ ਗਏ।
ਛਿਆਸੀ ਆ। ਨੌ ਨਹੀਂ, ਹਜੇ ਤੁਹਾਡੀ ਵਾਰੀ ਪਈ ਆ। ਇਹ ਤਿੰਨ ਹੋ ਗਏ, ਤੁਹਾਡੇ ਦੋ ਹੋਏ। ਰੈਡੀ ਹੋ? ਸਟਾਰਟ।
ਖੜਦਾ ਕਿਉਂ ਆ?
ਆ ਗਏ।
ਜਿੱਤ ਗਏ।
ਫੇਰ ਵੀ ਜਿੱਤ ਗਏ। ਲੈ ਇਕਤਾਲੀ, ਨੌਂ ਇਕਤਾਲੀ ਹੋ ਗਏ।
ਓ ਯਾਰ ਬਾਈ ਯਾਰ।
ਬਾਈ ਤਿੰਨ ਤਿੰਨ ਜ਼ੀਰੋ ਨਾਲ ਸੁੱਕੀ ਹੋ ਗਈ ਸਾਲੇ ਤੁਹਾਡੀ, ਸੁੱਕੀ ਹੋ ਗਈ ਸੁੱਕੀ। ਮੈਂ ਕੌਣ ਨਹੀਂ।